जय न दोस्तो अॼु जी रस्म है ज़माना हिंजा मूछझां बीते खिला खेडा बीते हििंझां मूछां बीते खिला खेॾां बीते उरे में साछा मुकीअ सधरां सिका बीते उदरेवें साछा मुखीअ सधर सिका बीते ਸਾਂਗੇ ਸਾਖ ਕਬਰਾਂ ਦੇ ਸਾਂਗੇ ਸਾਖ ਕਬਰਾਂ ਦੇ ਬੰਧਾਂ ਗੰਠਾਂ ਬੀਤੇ ਜੀਆਂ ਚਾ ਵਧੇਰੇ ਬੀਤੇ ਦੇ ਚੱਸਾਂ ਰੀਝਾਂ ਬੀਤੇ ਦੀਆਂ ਚਾ ਵਧੇਰੇ ਬੀਤੇ ਦੇ ਚੱਸਾਂ ਰੀਝਾਂ ਬੀਤੇ ਦੀਆਂ 헤ਜ ਹਿਰਕ ਬੀਤੇ ਦੇ ਬਾਤਾਂ ਯਾਦਾਂ ਬੀਤੇ ਦੀਆਂ ਅੱਜ ਦਾ ਅੱਜ ਵਿੱਚ ਸੀਰ ਹੈ ਕੋਈ ਅੱਜ ਦੀ ਅੱਖ ਵਿੱਚ ਨੀਰ ਹੈ ਕੋਈ ਅੱਜ ਦਾ ਅਜ ਵਿੱਚ ਸੀਰ ਹੈ ਕੋਈ ਅੱਜ ਦੀ ਅੱਖ ਵਿੱਚ ਨੀਰ ਹੈ ਕੋਈ ਸائے ਮਾਰੀ ਅੱਜ ਦੀ ਧੁੱਪ ਨੂੰ ਨਥਾਰਨ ਦੀ ਤਦਬੀਰ ਹੈ ਕੋਈ ਸائے ਮਾਰੀ ਅੱਜ ਦੀ ਧੁੱਪ ਨੂੰ ਨਥਾਰਨ ਦੀ ਤਦਬੀਰ ਹੈ ਕੋਈ ਅੱਜ ਦੇ ਦਿਓ ਨੂੰ ਨਜਿੱਠਣ ਖਾਤਰ ਅੱਜ ਦੇ ਦਿਓ ਨੂੰ ਨਜਿੱਠਣ ਖਾਤਰ ਅੱਜ ਦੀ ਕੱਚੇ ਤੀਰ ਹੈ ਕੋਈ ਅੱਜ ਤਾਂ ਅਜ ਨੂੰ ਕੱਜ ਨਾ ਸਕਦਾ ਅੱਜ ਤਾਂ ਅਜ ਨੂੰ ਕੱਜ ਨਾ ਸਕਦਾ ਅੱਜ ਦੇ ਗਲ ਵਿੱਚ ਲੀਰ ਹੈ ਕੋਈ ਅੱਜ ਨਿਮਾਣਾ ਫਿੱਕਾ ਫੋਕਾ ਅੱਜ ਨਿਮਾਣਾ ਫਿੱਕਾ ਫੋਕਾ ਅੱਜ ਦੇ ਦਿਲ ਵਿੱਚ ਚੀਰ ਹੈ ਕੋਈ ਪਲਕ ਦੇ ਝੋਲੇ ਰੂਪ ਵਟਾਵਣ ਪਲਕ ਦੇ ਝੋਲੇ ਰੂਪ ਵਟਾਵਣ ਆਸ ਬਨਾਵਣ ਨਾਲ ਡਕਾਵਣ ਉਣੀਂਦਰੇ ਮਾਰੀ ਭਾਰੀ ਅੱਖ ਨੂੰ ਉਣੀਂਦਰੇ ਮਾਰੀ ਭਾਰੀ ਅੱਖ ਨੂੰ ਪਲਕ ਤੇ ਕੋਈ ਖਾਬ ਨ ਆਵਣ ਪਲਕ ਦੁਰੇੜੜੇ ਪੰਧਾ ਵਰਗੀ ਪਲਕ ਦੁਰੇੜੜੇ ਪੰਧਾ ਵਰਗੀ ਚੂਨੇ ਗੱਛ ਕੰਧਾ ਵਰਗੀ ਪਲਕ ਜਿਵੇਂ ਕੋਈ ਉਮੀਦ ਦਿਵਾਵੇ ਪਲਕ ਜਿਵੇਂ ਕੋਈ ਉਮੀਦ ਦਿਵਾਵੇ ਪਲਕ ਜਿਵੇਂ ਕੋਈ ਆਸ ਟਵਾਵੇ ਪਲਕ ਜਿਵੇਂ ਕੋਈ ਪੱਕਾ ਰਸ ਜਾਏ ਪਲਕ ਜਿਵੇਂ ਕੋਈ ਆਪੇ ਮੰਨ ਜਾਏ ਪਲਕ ਜਿਵੇਂ ਸਭ ਕੁਝ ਖੁਸ਼ ਜਾਏ शुक्रिया ਓਰੋ